ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਕਰਨ ਲੱਗੇ ਹਾਂ ਕੋਰਡ ਸੈੱਟ ਦੀ ਕਟਿੰਗ, ਠੀਕ ਹੈ ਜੀ। ਤੇ ਆਪਣੇ ਕੋਲੇ ਜਿਹੜਾ ਕੋਰਡ ਸੈੱਟ ਤਿਆਰ ਕਰਨਾ ਇਕੱਤੀ ਇੰਚ ਲੰਬਾਈ ਵਾਲਾ, ਮੇਨ ਆਮ ਇੰਨੀ ਕੁ ਲੰਬਾਈ ਹੁੰਦੀ ਆ, ਉਹ ਆਪਾਂ ਵਾਧਾ ਘਟਾ ਸਕਦੇ ਹਾਂ ਆਪਦੀ, ਜਿੰਨੀ ਵੀ ਆਪਾਂ ਵੱਧ ਘੱਟ ਰੱਖਣੀ ਚਾਹੁੰਦੇ ਉਨੀ ਵੱਧ ਘੱਟ ਰੱਖ ਸਕ ਕਰ ਲਾਂਗੇ। ਤੇ ਅੱਜ ਆਪਾਂ ਤੁਹਾਨੂੰ ਕੋਰਡ ਸੈੱਟ ਕੱਟਣ ਦੀ ਇਹਦੀ ਕਟਿੰਗ ਦੱਸਦੇ ਹਾਂ। ਆਪਣੇ ਕੋਲੇ ਵੱਡੇ ਪਣੇ ਦਾ ਕੱਪੜਾ, ਠੀਕ ਹੈ। ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਡਬਲ ਦੂਹਰਾ ਕਰਕੇ ਇਹਨਾਂ ਇਹਦਾ ਘੇਰਾ ਆਪਣਾ ਇਦਾਂ ਹੀ ਬਣ ਜਾਣਾ, ਕਿਉਂਕਿ ਇਹ ਵੱਡਾ ਪਣਾ ਪੂਰਾ। ਤੇ ਇਹਦੀ ਆਪਾਂ ਕਿਵੇਂ ਕਟਿੰਗ ਕਰਨੀ ਆ, ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਰੱਖ ਲੈਣਾ ਕਰਕੇ, ਠੀਕ ਹੈ ਜੀ। ਆਪਾਂ ਨੂੰ ਇਹ ਘੇਰਾ ਚੌਵੀ ਕਰਾਂਗੇ ਤੇ ਪੱਚੀ ਦੀ ਕਟਾਈ ਕਰਾਂਗੇ, ਠੀਕ ਹੈ। ਤੇ ਆਪਾਂ ਸਾਢੇ ਬਾਰਾਂ ਬਾਰਾਂ, ਠੀਕ ਹੈ, ਇੱਥੇ ਕਰਨਾ ਸਾਢੇ ਬਾਰਾਂ ਤੇ ਆਪਣਾ ਇੱਥੇ ਆ ਗਿਆ। ਇੱਥੋਂ ਆਪਾਂ ਇਦਾਂ ਫੋਲਡ ਕਰਾਂਗੇ, ਠੀਕ ਹੈ। ਤੇ ਦੋ ਇੰਚ ਆਪਾਂ ਨੂੰ ਵੱਧ ਚਾਹੀਦਾ, ਇਹ ਆਪਣਾ ਪੂਰਾ ਪੂਰਾ ਕੱਪੜਾ ਬਣ ਆ ਜਾਣਾ, ਠੀਕ ਹੈ। ਇੱਥੋਂ ਆਪਣਾ ਸਾਢੇ ਬਾਰਾਂ ਬਾਰਾਂ ਕਰਕੇ ਪੱਚੀ ਇੰਚ ਆਪਾਂ ਕਰ ਲੈਣਾ ਤੇ ਚੌਵੀ ਇੰਚ ਆਪਾਂ ਘੇਰਾ ਤਿਆਰ ਕਰਨਾ, ਯਾਨੀ ਸਾਢੇ ਤੇਈ ਹੋ ਜੇ, ਚੌਵੀ ਹੋ ਜੇ, ਠੀਕ ਹੈ। ਇਹਦਾ ਕੋਈ ਨਹੀਂ ਹੁੰਦਾ, ਥੋੜਾ ਬਹੁਤ ਖੁੱਲਾ ਵੀ ਬਣ ਜੂ ਤਾਂ ਵੀ ਕੋਈ ਗੱਲ ਨਹੀਂ। ਤੇ ਆਪਾਂ ਨੇ ਦੋ ਦੋ ਇੰਚ ਆਪਾਂ ਮੂਹਰਲੇ ਪਾਸੇ ਜਿਹੜੀ ਫੱਟੀਆਂ ਮੋੜਨੀਆਂ ਉਹਨਾਂ ਦਾ ਛੱਡਣਾ, ਠੀਕ ਹੈ ਜੀ। ਇੱਥੋਂ ਇਦਾਂ ਆਪਾਂ ਦੋ ਦੋ ਇੰਚ ਰੱਖ ਕੇ ਫੱਟੀਆਂ ਦਾ ਛੱਡ ਲੈਣਾ ਤੇ ਆਪਾਂ ਨੇ ਇਹਨੂੰ ਇਸ ਤਰੀਕੇ ਨਾਲ ਵਿਛਾ ਲੈਣਾ। ਹੁਣ ਆਪਾਂ ਇੱਥੋਂ ਕੀ ਕਰਨੀ, ਲੰਬਾਈ ਇਹਦੀ ਲਾ ਲੈਣੀ ਹੈ। ਇਹ ਆਪਣਾ ਜਿਹੜਾ ਫਰੰਟ ਪੀਸ ਬਣੂਗੀ, ਇੱਧਰਲੀ ਸਾਈਡ ਆਪਾਂ ਮੋਢਾ ਕੱਟਣਾ ਹੈ। ਤਾਂ ਇਹ ਗੋਲ ਪਾਸਾ ਹੀ, ਪਰ ਆਪਾਂ ਬੈਕ ਸਾਈਡ ਬਣੂਗੀ ਆ ਆਪਣੀ ਫਰੰਟ, ਇੱਧਰੋਂ ਫੱਟੀਆਂ ਫੋਲਡ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਲੈਂਥ ਦਾ ਨਿਸ਼ਾਨ ਲਾਵਾਂਗੇ। ਲੈਂਥ ਹੈਗੀ ਇੰਨੀ ਹੁੰਦੀ ਹੈ। ਆ ਆਪਣਾ ਜਿੰਨਾ ਕੁ ਹੈਗਾ ਇਹਨੂੰ ਪਹਿਲਾਂ ਲਾ ਦਿੰਦੇ ਆ, ਥੋੜਾ ਜਿਹਾ ਸਿੱਧਾ ਕਰ ਲੈਣਾ, ਠੀਕ ਹੈ। ਹੁਣ ਆਪਾਂ ਇੱਥੋਂ ਸਾਢੇ ਬੱਤੀ ਦਾ ਇਹ ਆਪਣਾ ਲੰਬਾਈ ਦਾ ਨਿਸ਼ਾਨ। ਇੱਥੋਂ ਆਪਾਂ ਰੱਖਾਂਗੇ ਤੀਰਾ। ਤੀਰਾ ਜਿਹੜਾ ਆਪਾਂ ਇਹਦਾ ਮਤਲਬ ਲੂਜ਼ ਹੀ ਰੱਖਣੇ ਹੁੰਦੇ ਆ, ਸੋਲਾਂ ਇੰਚ ਵੀ, ਪੰਦਰਾਂ ਵੀ ਰੱਖ ਸਕਦੇ ਆ, ਸੋਲਾਂ ਵੀ ਰੱਖ ਸਕਦੇ, ਠੀਕ ਹੈ। ਇੱਥੋਂ ਆਪਾਂ ਰੱਖਾਂਗੇ ਸੋਲਾਂ, ਠੀਕ ਹੈ ਜੀ, ਸੋਲਾਂ ਇੰਚ। ਆਹ ਚੀਜ਼ ਤੋਂ ਗੋਲ ਵੱਲੀ ਆਪਾਂ ਮਿਣਨਾ ਬੈਕ ਦਾ ਸੋਲਾਂ ਤੇ। ਹੁਣ ਆਪਾਂ ਪੰਦਰਾਂ ਤਿਆਰ ਕਰ ਲਾਂਗੇ ਤੇ ਸੋਲਾਂ ਤੇ ਲਗਾਵਾਂਗੇ, ਠੀਕ ਹੈ। ਇੱਥੋਂ ਆਪਾਂ ਰੱਖਾਂਗੇ ਮੋਢਾ ਸਾਢੇ ਕੁ ਸੱਤ, ਠੀਕ ਜੀ। ਤੇ ਆਪਾਂ ਚੈਸਟ ਤੋਂ ਇੱਕੀ ਰੱਖਣਾ ਇਹ ਸਾਢੇ ਦਸ, ਠੀਕ ਹੈ ਜੀ, ਸਾਢੇ ਕੁ ਦਸ, ਇੱਕੀ ਹੋ ਗਿਆ। ਇੱਥੋਂ ਕੱਟਦੇ ਆ ਇਹਦੀ ਥੋੜ੍ਹੀ ਜਿਹੀ ਆਪਾਂ ਲੂਜ਼ ਜਿਹਾ ਹੀ ਰੱਖਣਾ ਹੁੰਦਾ ਅਤੇ ਇਹਦੀ ਆਪਾਂ ਇੱਦਾਂ ਹੀ ਕਾਟ ਪਾ ਦੇਣੀ, ਠੀਕ ਹੈ। ਅਤੇ ਇੱਥੋਂ ਆਪਾਂ ਜਿਹੜਾ ਗਲਾ ਬੈਕ ਵਾਲਾ ਬਿਲਕੁਲ ਨਹੀਂ ਕੱਟਣਾ ਅਤੇ ਇੱਦਾਂ ਹੀ ਰੱਖਾਂਗੇ। ਇੱਥੇ ਬਸ ਆਪਾਂ ਨਿਸ਼ਾਨ ਲਾ ਲਾਂਗੇ ਇੱਕ ਵਾਰੀ ਅਤੇ ਕਾਲਰ ਲਾ ਕੇ ਆਪਾਂ ਇਹ ਬਣਾਉਣਾ, ਠੀਕ ਹੈ ਜੀ। ਅਤੇ ਹੁਣ ਆਪਾਂ ਨੇ ਇਹਦੀ ਲੰਬਾਈ ਜਿਹੜੀ ਹੈ ਇੱਥੋਂ ਇੱਥੋਂ ਤੱਕ ਆਉਂਦੀ ਹੈ। ਹੁਣ ਆਪਾਂ ਕਮਰ ਦਾ ਨਿਸ਼ਾਨ ਲਾਵਾਂਗੇ। ਕਮਰ ਹੈਗੀ ਹੈ ਸਾਢੇ ਉੱਨੀ ਰੱਖਣੀ ਹੈ, ਥੋੜ੍ਹਾ ਜਿਹਾ ਥੋੜ੍ਹਾ ਹੀ ਹੁੰਦਾ ਫਰਕ ਇਹਦਾ। ਆਪਾਂ ਸੱਤ ਤੇ ਸੱਤ ਕੁ 'ਤੇ ਲਾਵਾਂਗੇ ਇੱਥੇ, ਸੱਤ ਤੋਂ ਥੱਲੇ ਸਾਢੇ ਉੱਨੀ, ਇਹ ਆਪਾਂ ਪੂਰੀ ਪੂਰੀ ਲਾਵਾਂਗੇ। ਅਤੇ ਮੈਨਾ ਆਪਾਂ ਇਸ ਸਾਈਡ ਨਾਲ ਹੀ ਹੈ, ਠੀਕ ਹੈ, ਬੈਕ ਸਾਈਡ ਨਾਲ। ਉੱਨੀ, ਸਾਢੇ ਉੱਨੀ, ਠੀਕ ਹੈ, ਇੱਥੇ ਲਾਵਾਂਗੇ ਸਾਢੇ ਉੱਨੀ। ਇੱਥੋਂ ਲਿਆ ਕੇ ਕਾਟ ਇਹਦੇ ਕੋਲੇ ਮਿਲਾ ਕੇ, ਠੀਕ ਹੈ। ਫਿਰ ਆਪਾਂ ਨੇ ਕੀ ਕਰਨਾ, ਜਿਹੜੀ ਆਪਣੀ ਨੀਚੇ ਹੈ ਇੱਥੋਂ ਆਪਾਂ ਡੇਢ ਇੰਚ ਦੀ ਕਾਟ ਪਾਉਣੀ ਹੈ, ਠੀਕ ਹੈ। ਇੱਥੋਂ ਡੇਢ ਇੰਚ ਦੀ ਆਪਾਂ ਨੇ ਕਾਟ ਪਾਉਣੀ ਹੈ। ਇੱਥੋਂ ਥੋੜ੍ਹਾ ਜਿਹਾ ਆਪਾਂ ਗਲਾਈ 'ਚ ਬਣਾਉਣਾ ਇੱਦਾਂ ਇੱਦਾਂ ਗਲਾਈ ਥੋੜ੍ਹੀ ਜਿਹੀ ਡੇਢ ਇੰਚ ਦੀ ਕਰਨੀ ਹੈ। ਹੁਣ ਜਿਹੜਾ ਆਪਣਾ ਨਿਸ਼ਾਨ ਹੈ, ਇਹ ਨਿਸ਼ਾਨ ਜਿਹੜਾ ਆਪਣਾ ਇੱਥੋਂ ਸਿਉਣ ਜੋਗਾ ਛੱਡ ਲੈਣਾ ਇੱਧਰੋਂ। ਇਹ ਆਪਣਾ ਸਾਢੇ ਕੁ ਤੇਈ, ਚੌਵੀ, ਚੌਵੀ ਆਊਗਾ ਵੇ, ਦੇਖ ਸਕਦੇ ਚੌਵੀ ਆ ਗਿਆ। ਹੁਣ ਆਪਾਂ ਇੱਥੋਂ ਰੱਖ ਕੇ ਇਹਨੂੰ ਇਹਦੇ ਨਾਲ ਇਸ ਤਰ੍ਹਾਂ ਜਿਹੜੀ ਸਿਲਾਈ ਲਾਉਣੀ ਹੈ, ਇਹ ਨਿਸ਼ਾਨ ਲਾ ਲੈਣਾ, ਠੀਕ ਹੈ। ਇੱਥੋਂ ਰੱਖ ਕੇ ਅਤੇ ਆਪਾਂ ਇੱਦਾਂ ਇਹ ਇਹ ਆਪਣਾ ਸਿਲਾਈ ਲੱਗੂਗੀ ਅਤੇ ਆਹ ਵਿੱਚ ਆਪਣਾ ਕੱਪੜਾ ਜਿਹੜਾ ਵਿੱਚ ਛੱਡ ਲਾਂਗੇ, ਇੰਨਾ ਇੰਨਾ ਕੁ ਜਿਹਾ ਇੰਚ ਇੰਚ ਕੀ ਛੱਡਾਂਗੇ ਇਹਦੇ ਵਿੱਚ, ਜ਼ਿਆਦਾ ਕੱਪੜਾ ਨਹੀਂ ਛੱਡਾਂਗੇ ਕਿਉਂਕਿ ਲੂਜ਼ ਹੀ ਹੈ ਪਹਿਲਾਂ ਹੀ। ਅਤੇ ਬਸ ਇਹ ਆਪਣੀ ਹੋ ਜਾਣੀ ਕੋਰਡ ਸੈੱਟ ਦੀ ਕਟਿੰਗ ਹੋ ਜਾਣੀ ਹੈ। ਇਹ ਆਪਣੀ ਫਰੰਟ ਪੀਸ ਇੱਧਰਲੀ ਸਾਈਡ ਬਣ ਗਈ ਅਤੇ ਆਹ ਵਾਲੀ ਬੈਕ ਸਾਈਡ ਹੈ। ਤਾਂ ਮੋਢੇ ਦੀ ਕਾਟ ਇਹਦੀ ਇਸ ਤਰ੍ਹਾਂ ਪਾ ਕੇ ਅਤੇ ਇਹ ਆਪਣਾ ਇੰਨੀ ਲੈਂਥ ਦਾ, ਜੇ ਜ਼ਿਆਦਾ ਲੌਂਗ ਕਰਨਾ ਆਪਾਂ ਲੌਂਗ ਵੀ ਕਰ ਸਕਦੇ ਹੋ, ਆਪਣੀ ਆਪਦੀ ਇੱਛਾ। ਪਹਿਲਾਂ ਆਪਾਂ ਇੱਦਾਂ ਸਿੱਧਾ ਹੀ ਲਾ ਲਾਂਗੇ, ਠੀਕ ਹੈ। ਫਿਰ ਆਪਾਂ ਨੇ ਇੱਥੋਂ ਥੋੜ੍ਹੀ ਜਿਹੀ ਗਲਾਈ ਇੱਥੋਂ ਘਟਦੀ ਘਟਦੀ ਜਿਹੀ ਆਪਾਂ ਲਿਆ ਕੇ ਇੱਦਾਂ ਆਪਾਂ ਗਲਾਈ ਦੇਣੀ ਹੈ। ਅਤੇ ਆਪਾਂ ਫੋਲਡ ਵੀ ਤੁਹਾਨੂੰ ਸਟਿਚਿੰਗ ਵੀ ਇਹਦੀ ਦੱਸਾਂਗੇ, ਠੀਕ ਹੈ ਜੀ। ਅਤੇ ਆਹ ਜਿਹੜਾ ਆਪਣਾ ਹੋ ਗਿਆ ਬੈਕ ਪੀਸ, ਅਤੇ ਇਹ ਵਾਲੀਆਂ ਫੱਟੀਆਂ ਆਪਣੀਆਂ ਫਰੰਟ ਦੀਆਂ ਹੋ ਗਈਆਂ। ਅਤੇ ਹੁਣ ਆਪਾਂ ਇਹਦੇ ਜਿਹੜੇ ਆਹ ਨਿਸ਼ਾਨ ਹੈ ਇਹ ਦੂਜੀ ਸਾਈਡ ਲਾਵਾਂਗੇ ਮੋਢਾ ਕੱਟ ਕੇ। ਹੁਣ ਆਪਾਂ ਇਹਦੇ ਪਹਿਲਾਂ ਕਟਿੰਗ ਕਰਾਂਗੇ ਮੋਢਾ।
ਬਸ ਆਪਾਂ ਡੂੰਘੀ ਕਾਟ ਨਹੀਂ ਬਾਹਲੀ ਪਾਉਣੀ ਇਹਦੀ, ਸਿੱਧਾ ਜਿਹਾ ਪਾਉਣਾ, ਖੁੱਲ੍ਹਾ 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 ਬਣਾਉਣਾ ਹੁੰਦਾ ਨਾ ਆਪਾਂ ਲੂਜ਼ ਵਾਲਾ। ਅਤੇ ਇਹ ਵਾਲੀ ਵੀ ਆਪਾਂ ਇਹਦੀ ਇੱਥੋਂ ਸਾਈਡ ਤੋਂ ਕੈਂਚੀ ਨੂੰ ਇੱਦਾਂ ਪਾ ਕੇ ਗੋਲ ਨੂੰ ਕੱਟ ਦਾਂਗੇ, ਠੀਕ ਹੈ ਜੀ। ਇੱਥੋਂ ਲਿਆ ਕੇ ਫਿਰ ਆਪਾਂ ਨਾਲ ਨਾਲ ਇੰਨਾ ਕੁ ਆਪਾਂ ਲੂਜ਼ ਵਿੱਚ ਕੱਪੜਾ ਰੱਖਾਂਗੇ, ਕਈ ਵਾਰ ਖੁੱਲ੍ਹਾ ਪੀੜਾ ਮਾੜਾ ਮੋਟਾ ਕਰਨਾ ਹੁੰਦਾ। ਅਤੇ ਬਸ ਇਹ ਆਪਣੇ ਹੋ ਜਾਣੇ ਇੱਧਰ ਨਿਸ਼ਾਨ, ਠੀਕ ਹੈ ਜੀ। ਇੱਥੇ ਲੱਗ ਜਾਣੇ ਆ, ਇੱਥੇ ਲੱਗ ਗਏ, ਠੀਕ ਹੈ। ਇੱਦਾਂ ਹੀ ਆਪਾਂ ਨੇ ਇਹ ਆਪਣੀ ਕੋਰਡ ਸੈੱਟ ਦੀ ਕਟਿੰਗ ਹੋ ਜਾਣੀ। ਬਸ ਇਹਦੀ ਬਾਂਹ ਮਿਲਾ ਦੇਣੀ ਹੈ, ਕੋਈ ਜ਼ਿਆਦਾ ਔਖਾ ਨਹੀਂ ਗਾ, ਔਖਾ ਇਹਦਾ ਥੋੜ੍ਹਾ ਜਿਹਾ ਲੈਣਾ, ਨਵੀਂ ਨਿਊ ਚੀਜ਼ ਕਰਕੇ ਆਪਾਂ ਨੂੰ ਲੱਗ ਜਾਂਦਾ ਕਿੱਦਾਂ ਜੇ ਹੋਊਗਾ। ਅਤੇ ਬਹੁਤ ਹੀ ਸੌਖਾ ਬਣਨਾ, ਬਸ ਕੋਲ ਕਾਲਰ ਵਗੈਰਾ ਦੀ ਕੰਮ ਗੱਲ ਹੁੰਦੀ ਹੈ, ਉਹ ਆਪਾਂ ਨੂੰ ਸਹੀ ਲੱਗਣੇ ਚਾਹੀਦੇ ਹੈ। ਅਤੇ ਆਪਾਂ ਇਹਦੀ ਤੀਰੇ ਦੀ ਕਾਟ ਥੋੜ੍ਹੀ ਜਿਹੀ ਜਿਹੜੀ ਪਾਉਣੀ ਆ ਉਹ ਵੀ ਪਾਵਾਂਗੇ। ਇੱਥੋਂ ਗਲਾ ਆਪਾਂ ਨੇ ਇੱਕ ਵਾਰ ਆਪਾਂ ਸਵਾ ਕੁ ਦੋ ਦਾ ਨਿਸ਼ਾਨ ਲਾ ਲਾਂਗੇ, ਠੀਕ ਹੈ। ਸਵਾ ਕੁ ਦੋ ਦਾ ਲਾ ਕੇ ਅਤੇ ਇੱਥੋਂ ਆਪਾਂ ਉਹੀ ਅੱਧੇ ਇੰਚ ਦਾ ਤੀਰੇ ਦੀ ਕਾਟ ਪਾਉਣੀ ਹੈ। ਹੁਣ ਆਪਾਂ ਕਰਾਂਗੇ ਇਹਦਾ ਪਲਾਜ਼ੋ ਕਟਿੰਗ। ਪਲਾਜ਼ੋ ਆਪਾਂ ਸਿੰਪਲ ਗੋਲ ਪਲਾਜ਼ੋ ਹੀ ਕਟਿੰਗ ਕਰਨਾ ਦੱਸਾਂਗੇ ਤੁਹਾਨੂੰ, ਸੌਖਾ ਜਿਹਾ। ਅਤੇ ਆਪਾਂ ਦੂਸਰੂ ਵੀ ਬਣਾ ਸਕਦੇ ਕਾਟ ਪਾ ਕੇ ਵੀ। ਅਤੇ ਇਹ ਆਪਣਾ ਕੱਪੜੇ ਦੇ ਹਿਸਾਬ ਨਾਲ ਹੀ ਆਪਾਂ ਨੇ ਮਿਆਨੀ ਵਾਲਾ ਪਲਾਜ਼ੋ ਕੱਟਣਾ ਇਹ, ਠੀਕ ਹੈ। ਇਹ ਆਪਾਂ ਸਿੱਧਾ ਇੱਥੋਂ ਰੱਖਾਂਗੇ ਛੱਤੀ, ਛੱਤੀ ਇੰਚ ਇੱਥੋਂ ਰੱਖ ਕੇ ਲੰਬਾਈ ਰੱਖ ਲਈ ਆਪਾਂ ਨੇ। ਅਤੇ ਉੱਪਰ ਇਹਦੇ ਆਪਾਂ ਗੋਲ ਲਾਸਟਿਕ ਪਾਉਣਾ, ਉਹ ਆਪਾਂ ਅਲੱਗ ਕੱਪੜਾ ਰੱਖਾਂਗੇ। ਅਤੇ ਇੱਥੋਂ ਆਪਾਂ ਇਹ ਕੱਪੜਾ ਜਿਹੜਾ ਇੱਥੇ ਆ ਗਿਆ, ਇੱਥੋਂ ਆਪਾਂ ਰੱਖਾਂਗੇ ਦਸ ਇੰਚ, ਠੀਕ ਹੈ। ਦਸ ਇੰਚ ਤੇ ਆਪਾਂ ਨਿਸ਼ਾਨ ਲਾ ਲਾਂਗੇ, ਠੀਕ ਹੈ ਜੀ। ਇੱਥੋਂ ਆਪਣੇ ਝੋਲੀ ਦਾ ਨਿਸ਼ਾਨ ਉੱਪਰੋਂ ਲਾਵਾਂਗੇ, ਆਪਣਾ ਡੇਢ ਇੰਚ ਉੱਪਰ ਜਿਹੜੀ ਹੈ ਲਾਸਟਿਕ ਵਾਲਾ ਪਊਗਾ। ਅਤੇ ਨੀਚੇ ਤੋਂ ਆਪਾਂ ਇੱਥੋਂ ਰੱਖ ਕੇ ਆਪਾਂ ਨੇ ਇਹ ਆਪਾਂ ਇਹਦੀ ਝੋਲੀ ਜਿਹੜਾ ਗੋਲ ਲਾਸਟਿਕ ਵਾਲਾ ਹੁੰਦਾ ਉਹਦੀ ਝੋਲੀ ਚੌਦਾਂ ਇੰਚ ਤਿਆਰ ਹੁੰਦੀ ਹੈ, ਠੀਕ ਹੈ। ਅਤੇ ਇਹ ਆਪਾਂ ਡੇਢ ਇੰਚ ਉੱਪਰ ਛੱਡ ਦੇਣਾ, ਇੱਕ ਇੰਚ ਸੌਰੀ ਡੇਢ ਇੰਚ ਤਾਂ ਸਿਲਾਈ 'ਚ ਵੀ ਆਊਗਾ ਨਾ ਇੰਨਾ ਕੁ ਤਾਂ ਆਪਣਾ। ਅਤੇ ਆਪਾਂ ਨੇ ਫਿਰ ਇੱਕ ਇੰਚ ਕੱਪੜੇ ਦੇ ਉੱਪਰ ਛੱਡ ਲੈਣਾ, ਠੀਕ ਹੈ। ਛੱਡ ਕੇ ਅਤੇ ਇੱਥੋਂ ਆਪਾਂ ਸਾਢੇ ਚੌਦਾਂ 'ਤੇ ਲਾ ਲੈਣਾ, ਠੀਕ ਹੈ ਜੀ। ਸਾਢੇ ਚੌਦਾਂ 'ਤੇ ਲਾਵਾਂਗੇ ਤਾਂ ਕਿ ਆਪਣਾ ਜਿਹੜਾ ਮਰਜ਼ੀ ਪਾਸਾ ਫਿਰ ਆਪਾਂ ਪਜਾਮੇ ਦਾ ਪਾਲ ਕੇ ਅਤੇ ਝੋਲੀ ਇਹਦੀ ਵੱਡੀ ਪਹਿਲਾਂ ਹੀ ਆਪਾਂ ਕਟਿੰਗ ਕਰਨੀ ਹੁੰਦੀ ਹੈ। ਅਤੇ ਜਿੱਥੇ ਆਪਣਾ ਸਾਢੇ ਚੌਦਾਂ ਆਉਂਦਾ ਇੱਥੋਂ ਆਪਾਂ ਥੋੜ੍ਹੀ ਕਾਟ ਪਾਵਾਂਗੇ ਅਤੇ ਇਹਦੇ ਵਿੱਚ ਇਹਦੇ ਆਪਾਂ ਮਿਆਨੀ ਪਾਵਾਂਗੇ, ਠੀਕ ਹੈ। ਮਿਆਨੀ ਜਿਹੜੀ ਆਪਾਂ ਕਟਿੰਗ ਕਰਾਂਗੇ, ਇੱਥੋਂ ਆਪਾਂ ਜਿਹੜਾ ਕੱਪੜਾ ਲਊਗਾ ਇਹਦੀ ਮਿਆਨੀ ਪਾ ਦਾਂਗੇ। ਅਤੇ ਵੈਸੇ ਆਪਣੇ ਕੋਲੇ ਹੋਰ ਵੀ ਐਕਸਟਰਾ ਕੱਪੜਾ ਹੀ ਹੈਗਾ ਅਤੇ ਫਿਰ ਤੁਹਾਨੂੰ ਮਿਆਨੀ ਕਟਿੰਗ ਕਰਨੀ ਦੱਸਾਂਗੇ। ਹੁਣ ਆਪਾਂ ਇਸ ਕਾਟ ਨਾਲ ਇਹ ਵਾਲੀ ਜਿਹੜੀ ਕਾਟ ਆਪਾਂ ਮਿਲਾਉਣੀ ਹੈ, ਇਹ ਆਪਾਂ ਇਹ ਵਾਲਾ ਸਕੇਲ ਕੇ ਕਿਹੜੇ ਨਾਲ ਕਾਟ ਮਿਲਾ ਸਕਦੇ ਹਾਂ, ਇਹਦੇ ਨਾਲ ਹੀ ਆਪਾਂ ਇਹ ਮਿਲਾ ਸਕਦੇ ਹਾਂ, ਠੀਕ ਹੈ। ਇੱਦਾਂ ਹੀ ਆਪਣੀ ਇਹ ਕਾਟ ਆ ਜਾਣੀ, ਠੀਕ ਹੈ। ਤੇ ਜੇ ਆਪਾਂ ਥੋੜ੍ਹੀ ਡੂੰਘਾਈ 'ਚ ਪਾਉਣੀ ਹੈ, ਫਿਰ ਆਪਾਂ ਇਹਦੇ ਨਾਲ ਪਾਵਾਂਗੇ, ਥੋੜ੍ਹੀ ਜਿਹੀ ਗੋਲਾਈ 'ਚ ਪਾਉਣੀ ਹੋਵੇ, ਪਰ ਇਹ ਆਪਾਂ ਲੂਜ਼ ਵਾਲਾ ਬਣਾਉਣਾ, ਫਿਰ ਇਹਦੇ ਨਾਲ ਹੀ ਆਪਾਂ ਇਹ ਕਾਟ ਪੈਣੀ ਹੈ। ਉਹਦੇ ਨਾਲ ਆਪਣਾ ਫਿਟਿੰਗ ਵਾਲਾ ਪਜਾਮੇ ਦੀ ਪੈਂਦੀ ਹੈ। ਇਹ ਆਪਣਾ ਜਿਹੜਾ ਥੋੜ੍ਹਾ ਮਤਲਬ ਲੂਜ਼ ਪਲਾਜ਼ੋ ਆ, ਉਹਦੀ ਆਪਾਂ ਇਹਦੇ ਨਾਲ ਪਾਉਣੀ ਹੈ, ਠੀਕ ਹੈ। ਇਹ ਆਪਾਂ ਇੱਥੋਂ ਰੱਖ ਕੇ ਇੱਦਾਂ ਪਾਵਾਂਗੇ, ਇਹਦੇ ਨਾਲ ਨਾਲ ਦੀ ਇੱਥੇ ਆਪਾਂ ਨੇ ਇਸ ਤਰ੍ਹਾਂ ਪਾ ਲੈਣੀ ਹੈ, ਨਿਸ਼ਾਨ ਲਾ ਲਿਆ, ਠੀਕ ਹੈ। ਇਹ ਆਪਣੀ ਇਹ ਸਾਈਡ ਗੋਲ ਰਹੂਗੀ, ਇੱਥੇ ਆਪਾਂ ਮਿਆਨੀ ਦੀ ਕਟਿੰਗ ਕਰਾਂਗੇ। ਹੁਣ ਆਪਾਂ ਇੱਥੋਂ ਲੈਂਥ ਕੱਟ ਲਈ ਹੈ, ਇੱਥੋਂ ਆਪਾਂ ਨੇ ਇੱਧਰਲੀ ਸਾਈਡ ਤੋਂ ਜੇ ਮਿਆਨੀ ਪਾ ਲਈਏ, ਫਿਰ ਆਪਣੇ ਪਲਾ ਜਿਹੜਾ ਪਜਾਮਾ ਉਹ ਖਿੱਚਵਾਂ ਜਿਹਾ ਵੀ ਨਹੀਂ ਬਣਦਾ ਗਾ, ਠੀਕ ਹੈ। ਹੁਣ ਆਪਾਂ ਇਹਨੂੰ ਇੱਥੇ ਲਿਆ ਕੇ ਇਸ ਤਰ੍ਹਾਂ ਲਾ ਲੈਣਾ, ਠੀਕ ਹੈ ਜੀ। ਤੇ ਹੁਣ ਆਪਣੇ ਕੋਲ ਇਹ ਵਾਲਾ ਬਾਜ਼ੂ ਬਾਂਹ ਕਟਿੰਗ ਕਰਨੀ ਇੱਕ ਤਾਂ, ਇੱਕ ਆਪਾਂ ਨੇ ਇਹ ਮਿਆਨੀ ਕਟਿੰਗ ਕਰਨੀ ਹੈ। ਹੁਣ ਆਪਾਂ ਜਿਹੜੀ ਇਹਦੀ ਝੋਲੀ ਦੀ ਕਾਟ ਆਪਾਂ ਇੱਥੋਂ ਪਾਵਾਂਗੇ ਸਾਢੇ ਬਾਰਾਂ ਉੱਪਰੋਂ ਰੱਖ ਕੇ। ਇਹ ਫਿਰ ਆਪਾਂ ਜਿਵੇਂ ਬੈਲਟ ਦੇ ਹਿਸਾਬ ਨਾਲ ਹੀ ਆਪਾਂ ਨੇ ਕਟਿੰਗ ਕਰ ਲੈਣਾ ਹੁੰਦਾ ਤੇ ਥੋੜ੍ਹਾ ਜਿਹਾ ਲੂਜ਼ ਰੱਖਣਾ, ਕਿਉਂਕਿ ਆਪਾਂ ਬੈਕ ਦੀ ਕੋਈ ਲੂਜ਼ਿੰਗ ਨਹੀਂ ਦੇਣੀ, ਤਾਂ ਕਰਕੇ ਆਪਾਂ ਇੱਥੋਂ ਕਾਟ ਜਿਹੜੀ ਘੱਟ ਪਾਵਾਂਗੇ। ਤੇ ਆਪਾਂ ਨੂੰ ਵੈਸੇ ਸਾ ਗਿਆਰਾਂ ਇੰਚ ਹਿੱਪ ਹੈ ਜਿਵੇਂ ਬੈਲਟ ਦਾ ਆਪਣਾ ਹੈਗਾ, ਤੇ ਉਹਦੇ ਹਿਸਾਬ ਨਾਲ ਆਪਾਂ ਬਾਰਾਂ ਸਾਢੇ ਬਾਰਾਂ ਇੰਚ ਥੋੜ੍ਹੀ ਲੂਜ਼ਿੰਗ ਦੇ ਕੇ ਇੱਥੋਂ ਥੋੜ੍ਹੀ ਥੋੜ੍ਹੀ ਕਾਟ ਪਾਵਾਂਗੇ। ਇੱਥੋਂ ਸਿੱਧਾ ਲਿਆ ਕੇ ਸਾਢੇ ਬਾਰਾਂ ਤੋਂ ਆਪਾਂ ਨੇ ਇਹਦੇ ਨਾਲ ਇੱਥੋਂ ਤਾਂ ਆਪਣਾ ਉੱਦਾਂ ਹੀ ਆ ਜਾਣਾ, ਠੀਕ ਹੈ। ਇਸ ਤਰ੍ਹਾਂ ਆਪਾਂ ਥੋੜ੍ਹੀ ਜਿਹੀ ਕਾਟ ਪਾ ਦੇਣੀ ਹੈ ਇੱਥੋਂ ਹੀ, ਇੱਥੇ ਨੀਚੇ ਨਹੀਂ ਆਪਾਂ ਲਿਜਾਣੀ ਹੈ, ਠੀਕ ਹੈ, ਕਿਉਂਕਿ ਇੱਥੇ ਆਪਾਂ ਮਿਆਨੀ ਪਾਵਾਂਗੇ, ਫਿਰ ਆਪਣੀ ਜਿਹੜੀ ਕਾਟ ਇਸ ਤਰ੍ਹਾਂ ਬਣ ਜੂਗੀ। ਉੱਪਰੋਂ ਰੱਖ ਕੇ ਆਪਾਂ ਨੇ ਇੱਦਾਂ ਇੱਥੇ ਲਿਆ ਕੇ ਇਹਨੂੰ ਲਾ ਦੇਣਾ, ਠੀਕ ਹੈ। ਤੇ ਇੱਥੋਂ ਆਪਾਂ ਮਿਆਨੀ ਪਾ ਲੈਣੀ ਹੈ। ਮਿਆਨੀ ਜਿਹੜੀ ਪਾਉਣੀ ਆਪਾਂ ਆਹ ਨਿਸ਼ਾਨ ਲਾ ਲੈਣਾ ਇੱਥੇ, ਇੱਥੋਂ ਤੱਕ ਆਪਣੀ ਝੋਲੀ ਹੋਏ, ਇੱਕ ਟੱਕ ਲਗਾ ਲਾਂਗੇ ਇੱਥੇ। ਤੇ ਜਿਹੜਾ ਰਹਿ ਗਿਆ ਗੋਲ ਪਾਸਾ, ਇਹ ਆਪਾਂ ਕੱਟ ਕਰ ਦੇਣਾ, ਠੀਕ ਹੈ। ਹੁਣ ਆਪਾਂ ਇੱਥੇ ਕੱਟਾਂਗੇ ਮਿਆਨੀ, ਇਹਦੀ ਆਪਾਂ ਕੱਟ ਦਾਂਗੇ ਮਿਆਨੀ ਜਿਹੜਾ, ਠੀਕ ਹੈ। ਇਹ ਆਪਾਂ ਕੱਟਣੀ ਹੈ, ਇਸ ਤਰ੍ਹਾਂ ਰੱਖ ਲੈਣਾ, ਇੱਕ ਪੀਸ ਲਵਾਂਗੇ, ਇਹਨੂੰ ਇੱਦਾਂ ਦੂਹਰਾ ਕਰਾਂਗੇ। ਆਪਣੇ ਮੋਢੇ 'ਚੋਂ ਕੱਪੜਾ ਨਿਕਲਿਆ। ਆਪਾਂ ਨੂੰ ਇਹ ਚਾਹੀਦੀ ਹੈ ਸਾਢੇ ਕੁ ਚਾਰ, ਪੰਜ ਹੋਵੇ, ਹਾਂ ਸਾਢੇ ਚਾਰ ਹੈਗੀ ਹੈ, ਸਾਢੇ ਚਾਰ ਇੰਚ ਅਤੇ ਲੰਬੀ ਆਪਣੀ ਕਿੰਨੀ ਇਹ ਸਾਢੇ ਸੱਤ, ਠੀਕ ਹੈ। ਜਿੰਨੀ ਆਪਣਾ ਲੰਬਾ ਉਨਾ ਹੀ ਅਤੇ ਜਿੰਨੀ ਚੌੜੀ ਉਨਾ ਹੀ ਰੱਖ ਕੇ ਇਹਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ, ਠੀਕ ਹੈ। ਇੱਦਾਂ ਕਰ ਲੈਣਾ। ਇੱਦਾਂ ਕਰਕੇ ਆਪਾਂ ਨੇ ਇੱਥੋਂ ਇੱਕੋ ਜਿਹੀ ਤਿੱਖੀ ਰੇਵ ਕਰ ਦੇਣੀ, ਠੀਕ ਹੈ। ਇੱਦਾਂ ਆਪਣੀ ਇਹ ਮਿਆਨੀ ਕੱਟਣੀ ਹੈ। ਇੱਦਾਂ ਹੀ ਆਪਾਂ ਰੱਖ ਕੇ ਇਹਨੂੰ ਅਤੇ ਇੱਥੋਂ ਆਪਾਂ ਨੇ ਇਹ ਇਸ ਨਿਸ਼ਾਨ ਤੋਂ ਰੱਖ ਕੇ ਇੱਦਾਂ ਇਹਦੇ ਨਾਲ ਨਾਲ ਇਸ ਤਰ੍ਹਾਂ ਜੜ ਲੈਣਾ, ਇੱਧਰਲੀ ਸਾਈਡ ਅਤੇ ਦੂਸਰੀ ਸਾਈਡ। ਅਤੇ ਜਿਹੜੀ ਆਪਣੀ ਝੋਲੀ ਵਾਲੀ ਸਿਉਣ ਹੈ ਉਹ ਫਿਰ ਆਪਾਂ ਥੋੜ੍ਹੀ ਜਿਹੀ ਇੱਥੋਂ ਗੋਲਾਈ ਪਾ ਕੇ ਮਾਰਨੀ, ਜ਼ਿਆਦਾ ਨਹੀਂ, ਇੱਥੋਂ ਬਸ ਇੱਦਾਂ ਹੀ ਰੱਖਣੀ ਹੁੰਦੀ ਹੈ। ਵਿਚਾਲੋਂ ਫਿਰ ਆਪਣੇ ਪਜਾਮੇ ਦੀ ਖਿੱਚ ਨਹੀਂ ਪਊਗੀ ਅਤੇ ਇੱਥੋਂ ਆਪਾਂ ਇੱਦਾਂ ਹੀ ਰੱਖ ਸਕਦੇ ਹਾਂ। ਅਤੇ ਜੇ ਥੋੜ੍ਹੀ ਜਿਹੀ ਗੋਲਾਈ ਪਾਉਣੀ ਆ ਤਾਂ ਆਪਾਂ ਸਿਉਣ ਮਾਰਨ 'ਚ ਪਾਉਣੀ ਆ, ਠੀਕ ਹੈ। ਅਤੇ ਇਹ ਆਪਣਾ ਹੋ ਗਿਆ ਮਿਆਨੀਆਂ। ਅਤੇ ਇਹਦੇ ਉੱਪਰ ਆਪਾਂ ਲਾਸਟਿਕ ਜਿਹੜਾ ਕੱਪੜੇ 'ਚ ਦੂਜੇ ਕੱਪੜੇ 'ਚ ਪਾ ਕੇ ਅਲੱਗ ਲਾਸਟਿਕ ਇੱਦਾਂ ਦੇ ਕੱਪੜੇ ਨਾਲ ਦੇ 'ਚ ਪਾਵਾਂਗੇ ਅਤੇ ਉਹ ਅਲੱਗ ਅਟੈਚ ਕਰਾਂਗੇ ਉੱਪਰ। ਜੀ ਸੋਲਾਂ ਅਤੇ ਸਤਾਰਾਂ, ਅਠਾਰਾਂ, ਠੀਕ ਹੈ, ਅਠਾਰਾਂ ਇੰਚ, ਅਠਾਰਾਂ ਇੰਚ 'ਤੇ ਆਪਾਂ ਨੇ ਬਾਂਹ ਦੀ ਅਤੇ ਮੋਢਾ ਆਪਣਾ ਸਾਢੇ ਕੁ ਅੱਠ, ਮੋਢੇ 'ਤੇ ਆਪਾਂ ਥੋੜ੍ਹਾ ਜਿਹਾ ਜੋੜ ਵੀ ਪਾ ਸਕਦੇ ਹਾਂ ਇੱਕ ਸਾਈਡ ਥੋੜ੍ਹਾ ਜਿਹਾ। ਅਤੇ ਇਹ ਆਪਣਾ ਜਿਹੜਾ ਇਹਦੇ 'ਚੋਂ ਆਪਾਂ ਲਾਵਾਂਗੇ ਕਾਲਰ ਵਗੈਰਾ, ਠੀਕ ਹੈ। ਜਿਹੜਾ ਜੋੜ ਪਾ ਲਾਂਗੇ ਇੱਦਾਂ ਨੂੰ ਕਰਕੇ। ਆਪਾਂ ਬਾਂਹ ਦੀ ਮੂਹਰੀ ਰੱਖਣੀ ਹੈ ਖੁੱਲ੍ਹੀ ਛੇ ਇੰਚ ਅਤੇ ਆਪਾਂ ਇਹ ਕਰ ਲੈਣਾ ਸਾਢੇ ਸੱਤ, ਠੀਕ ਹੈ। ਉਹ ਆਪਾਂ ਨੂੰ ਸਾਢੇ ਕੁ ਸੱਤ ਚਾਹੀਦਾ। ਅਤੇ ਬਸ ਇੱਧਰ ਆਪਾਂ ਕਿੰਨਾ ਨੌ ਇੰਚ ਮੋਢਾ ਆਪਾਂ ਨੂੰ ਬਹੁਤ ਹੈ। ਆਪਾਂ ਇਹਦਾ ਪਾ ਲਾਂਗੇ ਇੱਥੇ ਜੋੜ, ਇੱਥੋਂ ਰੱਖ ਕੇ ਆਪਾਂ ਇਹਦੀ ਇਸ ਤਰ੍ਹਾਂ ਹੀ ਕਾਟ ਪਾਉਣੀ ਹੈ ਤਿੰਨ ਇੰਚ ਦੀ। ਇੱਥੋਂ ਲਿਆ ਕੇ ਆਪਾਂ ਇੱਦਾਂ ਇਹਦੀ ਕਾਟ ਪਾਉਣੀ ਹੈ। ਫਰੰਟ ਤੋਂ ਆਪਣਾ ਪੂਰਾ ਇਹ ਇੱਥੋਂ ਇੱਦਾਂ ਹੀ ਇਹ ਜੋੜ ਪੈ ਜਾਣਾ, ਠੀਕ ਹੈ। ਜਿਹੜੀ ਜੋੜ ਵਾਲੀ ਬਾਂਹ ਆਪਾਂ ਇੱਦਾਂ ਕੱਟ ਲੈਣੀ ਹੈ। ਹੁਣ ਆਪਣੇ ਸਾਰਾ ਕਟਿੰਗ ਹੋ ਗਿਆ। ਵੈਸੇ ਢਾਈ ਮੀਟਰ ਆਪਾਂ ਨੂੰ ਕੱਪੜਾ ਲੱਗ ਜਾਂਦਾ ਇਹ ਜਿਹੜਾ ਕੋਰਡ ਸੈੱਟ ਬਣਾਉਣੇ ਆਪਾਂ, ਠੀਕ ਹੈ। ਅਤੇ ਇਹ ਆਪਣਾ ਸੀਗਾ ਸਵਾ ਦੋ, ਤਾਂ ਕਰਕੇ ਇਹ ਥੋੜ੍ਹਾ ਜਿਹਾ ਆਪਣਾ ਕੱਪੜਾ ਘੱਟਦਾ ਸੀਗਾ, ਤਾਂ ਆਪਾਂ ਅੱਡੇ ਲੋਟੀ ਬਾਂਹ ਇਹਦੀ ਬਣਾਤੀ ਹੈ। ਅਤੇ ਇਹ ਆਪਣਾ ਹੁਣ ਸਾਰਾ ਕੋਰਡ ਸੈੱਟ ਦੀ ਹੋ ਗਈ ਆਪਣੀ ਕਟਿੰਗ, ਠੀਕ ਹੈ ਜੀ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਪਲੀਜ਼। ਅਤੇ ਬਹੁਤ ਹੀ ਈਜ਼ੀ ਜਿਹਾ ਤਰੀਕਾ ਹੈ ਕੋਰਡ ਸੈੱਟ ਕਟਿੰਗ ਕਰਨ ਦਾ। ਅਤੇ ਹੁਣ ਆਪਾਂ ਇਹਦੀ ਤੁਹਾਨੂੰ ਦੱਸਾਂਗੇ ਸਟਿਚਿੰਗ, ਠੀਕ ਹੈ ਜੀ।
ਤੇ ਚਲੋ ਮਿਲਦੇ ਆਪਾਂ ਅਗਲੀ ਵੀਡੀਓ ਵਿੱਚ। Okay, bye.